ਹਾਂ ਪ੍ਰਦੀਪ ਕੌਰ। ਤਾਂ ਕਰੋਨਾ ਜਿਹੜਾ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਿਆ। ਲੋਕ ਨੇ ਜਿਹੜੇ ਘਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਚ ਸਕਦੇ ਨੇ ਕਿ ਉਹ ਘਰਾਂ ਦੇ ਵਿੱਚ ਬੰਦ ਹੋ ਜਾਣਗੇ। ਤਾਂ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਮਿਲਿਆ। ਜੀ ਹਾਂ, 82 ਸਾਲ ਮਹਿਲਾ, ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲ ਮਹਿਲਾ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ, ਤਾਂ ਉਸਦੇ ਸੰਪਰਕ ਦੇ ਵਿੱਚ ਆਏ ਜਿੰਨੇ ਵੀ ਸ਼ਖਸ ਨੇ, ਜਿੰਨੇ ਵੀ ਵਿਅਕਤੀ ਨੇ, ਉਹਨਾਂ ਦਾ ਟੈਸਟ ਹੈ ਜਿਹੜਾ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ 82 ਸਾਲ ਮਹਿਲਾ ਕਰੋਨਾ ਪੋਜ਼ਿਟਿਵ ਇੱਕ ਕੇਸ ਹਿਮਾਚਲ ਤੋਂ ਵੀ ਸਾਹਮਣੇ ਹੈ, ਜਿੱਥੇ ਕੇਸ ਪੰਜਾਬ, ਹਰਿਆਣਾ ਤੋਂ ਸਾਹਮਣੇ ਆਈ ਸੀ। ਹੁਣ ਇੱਕ ਵਾਰ ਫਿਰ ਤੋਂ ਕੇਸ ਜਿਹੜਾ ਹਿਮਾਚਲ ਤੋਂ ਆਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਕਰੋਨਾ ਦਾ ਜਿਹੜਾ ਖੌਫ ਹੈ, ਕਰੋਨਾ ਦੀ ਦਹਿਸ਼ਤ ਹੈ, ਹੁਣ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ 2020 ਦੇ ਵਿੱਚ ਜਦੋਂ ਕਰੋਨਾ ਦੇ ਕੇਸ ਆਏ ਸੀ, ਲਾਕਡਾਊਨ ਵਰਗੀ ਸਥਿਤੀ ਦੇਖਣ ਨੂੰ ਮਿਲੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਵੀ ਠੱਪ ਹੋਏ ਸੀ। ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਖੌਫ ਜ਼ਰੂਰ ਬਣਿਆ ਹੋਇਆ, ਡਰ ਜ਼ਰੂਰ ਬਣਿਆ ਹੋਇਆ ਕਿ ਜੇਕਰ ਇਸੇ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਵੱਧਦੇ ਗਏ ਤਾਂ ਉਹਨਾਂ ਦਾ ਫਿਊਚਰ ਕੀ ਹੋ ਸਕਦਾ, ਉਹਨਾਂ ਦਾ ਭਵਿੱਖ ਕੀ ਹੋ ਸਕਦਾ। ਤਾਂ ਬਿਲਕੁਲ ਇਸ ਬਾਰੇ ਤੁਹਾਨੂੰ ਅਪਡੇਟ ਫਿਰ ਦੱਸਾਂਗੇ, ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਦੇ ਦਿੰਦੇ ਆ ਕਿ ਹਿਮਾਚਲ ਦੇ ਵਿੱਚ ਵੀ ਇੱਕ ਮਹਿਲਾ, ਜਿਸ ਦੀ ਉਮਰ ਮਹਿਜ਼ 82 ਸਾਲਾਂ ਦੱਸੀ ਜਾ ਰਹੀ ਹੈ, ਉਸ ਦੀ ਰਿਪੋਰਟ ਹੈ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲਾਂ ਮਹਿਲਾ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਹੈ ਤੇ ਉਸ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਵਿਅਕਤੀ ਨੇ, ਉਹਨਾਂ ਸਭ ਦੇ ਟੈਸਟ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੀ ਹਾਂ, ਉਹਨਾਂ ਸਭ ਦੇ ਕਰੋਨਾ ਟੈਸਟ ਕੀਤੇ ਜਾ ਰਹੇ ਨੇ। ਜੇਕਰ ਸਥਿਤੀ ਹੈ ਜਿਹੜੀ ਬੇਕਾਬੂ ਹੁੰਦੀ ਨਜ਼ਰ ਆਈ ਤਾਂ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਰੋਨਾ ਜਿਹੜਾ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਿਆ। ਲੋਕ ਨੇ ਜਿਹੜੇ ਘਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਚ ਸਕਦੇ ਨੇ ਕਿ ਉਹ ਘਰਾਂ ਦੇ ਵਿੱਚ ਬੰਦ ਹੋ ਜਾਣਗੇ। ਤਾਂ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਮਿਲਿਆ। ਜੀ ਹਾਂ, 82 ਸਾਲ ਮਹਿਲਾ, ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲ ਮਹਿਲਾ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ, ਤਾਂ ਉਸਦੇ ਸੰਪਰਕ ਦੇ ਵਿੱਚ ਆਏ ਜਿੰਨੇ ਵੀ ਸ਼ਖਸ ਨੇ, ਜਿੰਨੇ ਵੀ ਵਿਅਕਤੀ ਨੇ, ਉਹਨਾਂ ਦਾ ਟੈਸਟ ਹੈ ਜਿਹੜਾ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ 82 ਸਾਲ ਮਹਿਲਾ ਕਰੋਨਾ ਪੋਜ਼ਿਟਿਵ ਇੱਕ ਕੇਸ ਹਿਮਾਚਲ ਤੋਂ ਵੀ ਸਾਹਮਣੇ ਹੈ, ਜਿੱਥੇ ਕੇਸ ਪੰਜਾਬ, ਹਰਿਆਣਾ ਤੋਂ ਸਾਹਮਣੇ ਆਈ ਸੀ। ਹੁਣ ਇੱਕ ਵਾਰ ਫਿਰ ਤੋਂ ਕੇਸ ਜਿਹੜਾ ਹਿਮਾਚਲ ਤੋਂ ਆਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਕਰੋਨਾ ਦਾ ਜਿਹੜਾ ਖੌਫ ਹੈ, ਕਰੋਨਾ ਦੀ ਦਹਿਸ਼ਤ ਹੈ, ਹੁਣ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ 2020 ਦੇ ਵਿੱਚ ਜਦੋਂ ਕਰੋਨਾ ਦੇ ਕੇਸ ਆਏ ਸੀ, ਲਾਕਡਾਊਨ ਵਰਗੀ ਸਥਿਤੀ ਦੇਖਣ ਨੂੰ ਮਿਲੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਵੀ ਠੱਪ ਹੋਏ ਸੀ। ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਖੌਫ ਜ਼ਰੂਰ ਬਣਿਆ ਹੋਇਆ, ਡਰ ਜ਼ਰੂਰ ਬਣਿਆ ਹੋਇਆ ਕਿ ਜੇਕਰ ਇਸੇ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਵੱਧਦੇ ਗਏ ਤਾਂ ਉਹਨਾਂ ਦਾ ਫਿਊਚਰ ਕੀ ਹੋ ਸਕਦਾ, ਉਹਨਾਂ ਦਾ ਭਵਿੱਖ ਕੀ ਹੋ ਸਕਦਾ। ਤਾਂ ਬਿਲਕੁਲ ਇਸ ਬਾਰੇ ਤੁਹਾਨੂੰ ਅਪਡੇਟ ਫਿਰ ਦੱਸਾਂਗੇ, ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਦੇ ਦਿੰਦੇ ਆ ਕਿ ਹਿਮਾਚਲ ਦੇ ਵਿੱਚ ਵੀ ਇੱਕ ਮਹਿਲਾ, ਜਿਸ ਦੀ ਉਮਰ ਮਹਿਜ਼ 82 ਸਾਲਾਂ ਦੱਸੀ ਜਾ ਰਹੀ ਹੈ, ਉਸ ਦੀ ਰਿਪੋਰਟ ਹੈ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲਾਂ ਮਹਿਲਾ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਹੈ ਤੇ ਉਸ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਵਿਅਕਤੀ ਨੇ, ਉਹਨਾਂ ਸਭ ਦੇ ਟੈਸਟ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੀ ਹਾਂ, ਉਹਨਾਂ ਸਭ ਦੇ ਕਰੋਨਾ ਟੈਸਟ ਕੀਤੇ ਜਾ ਰਹੇ ਨੇ। ਜੇਕਰ ਸਥਿਤੀ ਹੈ ਜਿਹੜੀ ਬੇਕਾਬੂ ਹੁੰਦੀ ਨਜ਼ਰ ਆਈ ਤਾਂ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਰੋਨਾ ਜਿਹੜਾ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਿਆ। ਲੋਕ ਨੇ ਜਿਹੜੇ ਘਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਚ ਸਕਦੇ ਨੇ ਕਿ ਉਹ ਘਰਾਂ ਦੇ ਵਿੱਚ ਬੰਦ ਹੋ ਜਾਣਗੇ। ਤਾਂ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਮਿਲਿਆ। ਜੀ ਹਾਂ, 82 ਸਾਲ ਮਹਿਲਾ, ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲ ਮਹਿਲਾ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ, ਤਾਂ ਉਸਦੇ ਸੰਪਰਕ ਦੇ ਵਿੱਚ ਆਏ ਜਿੰਨੇ ਵੀ ਸ਼ਖਸ ਨੇ, ਜਿੰਨੇ ਵੀ ਵਿਅਕਤੀ ਨੇ, ਉਹਨਾਂ ਦਾ ਟੈਸਟ ਹੈ ਜਿਹੜਾ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ 82 ਸਾਲ ਮਹਿਲਾ ਕਰੋਨਾ ਪੋਜ਼ਿਟਿਵ ਇੱਕ ਕੇਸ ਹਿਮਾਚਲ ਤੋਂ ਵੀ ਸਾਹਮਣੇ ਹੈ, ਜਿੱਥੇ ਕੇਸ ਪੰਜਾਬ, ਹਰਿਆਣਾ ਤੋਂ ਸਾਹਮਣੇ ਆਈ ਸੀ। ਹੁਣ ਇੱਕ ਵਾਰ ਫਿਰ ਤੋਂ ਕੇਸ ਜਿਹੜਾ ਹਿਮਾਚਲ ਤੋਂ ਆਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਕਰੋਨਾ ਦਾ ਜਿਹੜਾ ਖੌਫ ਹੈ, ਕਰੋਨਾ ਦੀ ਦਹਿਸ਼ਤ ਹੈ, ਹੁਣ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ 2020 ਦੇ ਵਿੱਚ ਜਦੋਂ ਕਰੋਨਾ ਦੇ ਕੇਸ ਆਏ ਸੀ, ਲਾਕਡਾਊਨ ਵਰਗੀ ਸਥਿਤੀ ਦੇਖਣ ਨੂੰ ਮਿਲੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਵੀ ਠੱਪ ਹੋਏ ਸੀ। ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਖੌਫ ਜ਼ਰੂਰ ਬਣਿਆ ਹੋਇਆ, ਡਰ ਜ਼ਰੂਰ ਬਣਿਆ ਹੋਇਆ ਕਿ ਜੇਕਰ ਇਸੇ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਵੱਧਦੇ ਗਏ ਤਾਂ ਉਹਨਾਂ ਦਾ ਫਿਊਚਰ ਕੀ ਹੋ ਸਕਦਾ, ਉਹਨਾਂ ਦਾ ਭਵਿੱਖ ਕੀ ਹੋ ਸਕਦਾ। ਤਾਂ ਬਿਲਕੁਲ ਇਸ ਬਾਰੇ ਤੁਹਾਨੂੰ ਅਪਡੇਟ ਫਿਰ ਦੱਸਾਂਗੇ, ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਦੇ ਦਿੰਦੇ ਹਾਂ ਕਿ ਹਿਮਾਚਲ ਦੇ ਵਿੱਚ ਵੀ ਇੱਕ ਮਹਿਲਾ, ਜਿਸ ਦੀ ਉਮਰ ਮਹਿਜ਼ 82 ਸਾਲਾਂ ਦੱਸੀ ਜਾ ਰਹੀ ਹੈ, ਉਸ ਦੀ ਰਿਪੋਰਟ ਹੈ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲਾਂ ਮਹਿਲਾ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਹੈ ਤੇ ਉਸ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਵਿਅਕਤੀ ਨੇ, ਉਹਨਾਂ ਸਭ ਦੇ ਟੈਸਟ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੀ ਹਾਂ, ਉਹਨਾਂ ਸਭ ਦੇ ਕਰੋਨਾ ਟੈਸਟ ਕੀਤੇ ਜਾ ਰਹੇ ਨੇ। ਜੇਕਰ ਸਥਿਤੀ ਹੈ ਜਿਹੜੀ ਬੇਕਾਬੂ ਹੁੰਦੀ ਨਜ਼ਰ ਆਈ ਤਾਂ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਰੋਨਾ ਜਿਹੜਾ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਿਆ। ਲੋਕ ਨੇ ਜਿਹੜੇ ਘਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਚ ਸਕਦੇ ਨੇ ਕਿ ਉਹ ਘਰਾਂ ਦੇ ਵਿੱਚ ਬੰਦ ਹੋ ਜਾਣਗੇ। ਤਾਂ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਮਿਲਿਆ। ਜੀ ਹਾਂ, 82 ਸਾਲ ਮਹਿਲਾ, ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲ ਮਹਿਲਾ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ, ਤਾਂ ਉਸਦੇ ਸੰਪਰਕ ਦੇ ਵਿੱਚ ਆਏ ਜਿੰਨੇ ਵੀ ਸ਼ਖਸ ਨੇ, ਜਿੰਨੇ ਵੀ ਵਿਅਕਤੀ ਨੇ, ਉਹਨਾਂ ਦਾ ਟੈਸਟ ਹੈ ਜਿਹੜਾ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ 82 ਸਾਲ ਮਹਿਲਾ ਕਰੋਨਾ ਪੋਜ਼ਿਟਿਵ ਇੱਕ ਕੇਸ ਹਿਮਾਚਲ ਤੋਂ ਵੀ ਸਾਹਮਣੇ ਹੈ, ਜਿੱਥੇ ਕੇਸ ਪੰਜਾਬ, ਹਰਿਆਣਾ ਤੋਂ ਸਾਹਮਣੇ ਆਈ ਸੀ। ਹੁਣ ਇੱਕ ਵਾਰ ਫਿਰ ਤੋਂ ਕੇਸ ਜਿਹੜਾ ਹਿਮਾਚਲ ਤੋਂ ਆਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਕਰੋਨਾ ਦਾ ਜਿਹੜਾ ਖੌਫ ਹੈ, ਕਰੋਨਾ ਦੀ ਦਹਿਸ਼ਤ ਹੈ, ਹੁਣ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ 2020 ਦੇ ਵਿੱਚ ਜਦੋਂ ਕਰੋਨਾ ਦੇ ਕੇਸ ਆਏ ਸੀ, ਲਾਕਡਾਊਨ ਵਰਗੀ ਸਥਿਤੀ ਦੇਖਣ ਨੂੰ ਮਿਲੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਵੀ ਠੱਪ ਹੋਏ ਸੀ। ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਖੌਫ ਜ਼ਰੂਰ ਬਣਿਆ ਹੋਇਆ, ਡਰ ਜ਼ਰੂਰ ਬਣਿਆ ਹੋਇਆ ਕਿ ਜੇਕਰ ਇਸੇ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਵੱਧਦੇ ਗਏ ਤਾਂ ਉਹਨਾਂ ਦਾ ਫਿਊਚਰ ਕੀ ਹੋ ਸਕਦਾ, ਉਹਨਾਂ ਦਾ ਭਵਿੱਖ ਕੀ ਹੋ ਸਕਦਾ। ਤਾਂ ਬਿਲਕੁਲ ਇਸ ਬਾਰੇ ਤੁਹਾਨੂੰ ਅਪਡੇਟ ਫਿਰ ਦੱਸਾਂਗੇ, ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਦੇ ਦਿੰਦੇ ਹਾਂ ਕਿ ਹਿਮਾਚਲ ਦੇ ਵਿੱਚ ਵੀ ਇੱਕ ਮਹਿਲਾ, ਜਿਸ ਦੀ ਉਮਰ ਮਹਿਜ਼ 82 ਸਾਲਾਂ ਦੱਸੀ ਜਾ ਰਹੀ ਹੈ, ਉਸ ਦੀ ਰਿਪੋਰਟ ਹੈ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲਾਂ ਮਹਿਲਾ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਹੈ ਤੇ ਉਸ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਵਿਅਕਤੀ ਨੇ, ਉਹਨਾਂ ਸਭ ਦੇ ਟੈਸਟ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੀ ਹਾਂ, ਉਹਨਾਂ ਸਭ ਦੇ ਕਰੋਨਾ ਟੈਸਟ ਕੀਤੇ ਜਾ ਰਹੇ ਨੇ। ਜੇਕਰ ਸਥਿਤੀ ਹੈ ਜਿਹੜੀ ਬੇਕਾਬੂ ਹੁੰਦੀ ਨਜ਼ਰ ਆਈ ਤਾਂ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਰੋਨਾ ਜਿਹੜਾ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਿਆ। ਲੋਕ ਨੇ ਜਿਹੜੇ ਘਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਚ ਸਕਦੇ ਨੇ ਕਿ ਉਹ ਘਰਾਂ ਦੇ ਵਿੱਚ ਬੰਦ ਹੋ ਜਾਣਗੇ। ਤਾਂ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਮਿਲਿਆ। ਜੀ ਹਾਂ, 82 ਸਾਲ ਮਹਿਲਾ, ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲ ਮਹਿਲਾ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ, ਤਾਂ ਉਸਦੇ ਸੰਪਰਕ ਦੇ ਵਿੱਚ ਆਏ ਜਿੰਨੇ ਵੀ ਸ਼ਖਸ ਨੇ, ਜਿੰਨੇ ਵੀ ਵਿਅਕਤੀ ਨੇ, ਉਹਨਾਂ ਦਾ ਟੈਸਟ ਹੈ ਜਿਹੜਾ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ 82 ਸਾਲ ਮਹਿਲਾ ਕਰੋਨਾ ਪੋਜ਼ਿਟਿਵ ਇੱਕ ਕੇਸ ਹਿਮਾਚਲ ਤੋਂ ਵੀ ਸਾਹਮਣੇ ਹੈ, ਜਿੱਥੇ ਕੇਸ ਪੰਜਾਬ, ਹਰਿਆਣਾ ਤੋਂ ਸਾਹਮਣੇ ਆਈ ਸੀ। ਹੁਣ ਇੱਕ ਵਾਰ ਫਿਰ ਤੋਂ ਕੇਸ ਜਿਹੜਾ ਹਿਮਾਚਲ ਤੋਂ ਆਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਕਰੋਨਾ ਦਾ ਜਿਹੜਾ ਖੌਫ ਹੈ, ਕਰੋਨਾ ਦੀ ਦਹਿਸ਼ਤ ਹੈ, ਹੁਣ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ 2020 ਦੇ ਵਿੱਚ ਜਦੋਂ ਕਰੋਨਾ ਦੇ ਕੇਸ ਆਏ ਸੀ, ਲਾਕਡਾਊਨ ਵਰਗੀ ਸਥਿਤੀ ਦੇਖਣ ਨੂੰ ਮਿਲੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਵੀ ਠੱਪ ਹੋਏ ਸੀ। ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਖੌਫ ਜ਼ਰੂਰ ਬਣਿਆ ਹੋਇਆ, ਡਰ ਜ਼ਰੂਰ ਬਣਿਆ ਹੋਇਆ ਕਿ ਜੇਕਰ ਇਸੇ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਵੱਧਦੇ ਗਏ ਤਾਂ ਉਹਨਾਂ ਦਾ ਫਿਊਚਰ ਕੀ ਹੋ ਸਕਦਾ, ਉਹਨਾਂ ਦਾ ਭਵਿੱਖ ਕੀ ਹੋ ਸਕਦਾ। ਤਾਂ ਬਿਲਕੁਲ ਇਸ ਬਾਰੇ ਤੁਹਾਨੂੰ ਅਪਡੇਟ ਫਿਰ ਦੱਸਾਂਗੇ, ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਦੇ ਦਿੰਦੇ ਹਾਂ ਕਿ ਹਿਮਾਚਲ ਦੇ ਵਿੱਚ ਵੀ ਇੱਕ ਮਹਿਲਾ, ਜਿਸ ਦੀ ਉਮਰ ਮਹਿਜ਼ 82 ਸਾਲਾਂ ਦੱਸੀ ਜਾ ਰਹੀ ਹੈ, ਉਸ ਦੀ ਰਿਪੋਰਟ ਹੈ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲਾਂ ਮਹਿਲਾ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਹੈ ਤੇ ਉਸ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਵਿਅਕਤੀ ਨੇ, ਉਹਨਾਂ ਸਭ ਦੇ ਟੈਸਟ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੀ ਹਾਂ, ਉਹਨਾਂ ਸਭ ਦੇ ਕਰੋਨਾ ਟੈਸਟ ਕੀਤੇ ਜਾ ਰਹੇ ਨੇ। ਜੇਕਰ ਸਥਿਤੀ ਹੈ ਜਿਹੜੀ ਬੇਕਾਬੂ ਹੁੰਦੀ ਨਜ਼ਰ ਆਈ ਤਾਂ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਰੋਨਾ ਜਿਹੜਾ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਿਆ। ਲੋਕ ਨੇ ਜਿਹੜੇ ਘਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਚ ਸਕਦੇ ਨੇ ਕਿ ਉਹ ਘਰਾਂ ਦੇ ਵਿੱਚ ਬੰਦ ਹੋ ਜਾਣਗੇ। ਤਾਂ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਮਿਲਿਆ। ਜੀ ਹਾਂ, 82 ਸਾਲ ਮਹਿਲਾ, ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲ ਮਹਿਲਾ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ, ਤਾਂ ਉਸਦੇ ਸੰਪਰਕ ਦੇ ਵਿੱਚ ਆਏ ਜਿੰਨੇ ਵੀ ਸ਼ਖਸ ਨੇ, ਜਿੰਨੇ ਵੀ ਵਿਅਕਤੀ ਨੇ, ਉਹਨਾਂ ਦਾ ਟੈਸਟ ਹੈ ਜਿਹੜਾ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ 82 ਸਾਲ ਮਹਿਲਾ ਕਰੋਨਾ ਪੋਜ਼ਿਟਿਵ ਇੱਕ ਕੇਸ ਹਿਮਾਚਲ ਤੋਂ ਵੀ ਸਾਹਮਣੇ ਹੈ, ਜਿੱਥੇ ਕੇਸ ਪੰਜਾਬ, ਹਰਿਆਣਾ ਤੋਂ ਸਾਹਮਣੇ ਆਈ ਸੀ। ਹੁਣ ਇੱਕ ਵਾਰ ਫਿਰ ਤੋਂ ਕੇਸ ਜਿਹੜਾ ਹਿਮਾਚਲ ਤੋਂ ਆਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਕਰੋਨਾ ਦਾ ਜਿਹੜਾ ਖੌਫ ਹੈ, ਕਰੋਨਾ ਦੀ ਦਹਿਸ਼ਤ ਹੈ, ਹੁਣ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ 2020 ਦੇ ਵਿੱਚ ਜਦੋਂ ਕਰੋਨਾ ਦੇ ਕੇਸ ਆਏ ਸੀ, ਲਾਕਡਾਊਨ ਵਰਗੀ ਸਥਿਤੀ ਦੇਖਣ ਨੂੰ ਮਿਲੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਵੀ ਠੱਪ ਹੋਏ ਸੀ। ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਖੌਫ ਜ਼ਰੂਰ ਬਣਿਆ ਹੋਇਆ, ਡਰ ਜ਼ਰੂਰ ਬਣਿਆ ਹੋਇਆ ਕਿ ਜੇਕਰ ਇਸੇ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਵੱਧਦੇ ਗਏ ਤਾਂ ਉਹਨਾਂ ਦਾ ਫਿਊਚਰ ਕੀ ਹੋ ਸਕਦਾ, ਉਹਨਾਂ ਦਾ ਭਵਿੱਖ ਕੀ ਹੋ ਸਕਦਾ। ਤਾਂ ਬਿਲਕੁਲ ਇਸ ਬਾਰੇ ਤੁਹਾਨੂੰ ਅਪਡੇਟ ਫਿਰ ਦੱਸਾਂਗੇ, ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਦੇ ਦਿੰਦੇ ਹਾਂ ਕਿ ਹਿਮਾਚਲ ਦੇ ਵਿੱਚ ਵੀ ਇੱਕ ਮਹਿਲਾ, ਜਿਸ ਦੀ ਉਮਰ ਮਹਿਜ਼ 82 ਸਾਲਾਂ ਦੱਸੀ ਜਾ ਰਹੀ ਹੈ, ਉਸ ਦੀ ਰਿਪੋਰਟ ਹੈ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲਾਂ ਮਹਿਲਾ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਹੈ ਤੇ ਉਸ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਵਿਅਕਤੀ ਨੇ, ਉਹਨਾਂ ਸਭ ਦੇ ਟੈਸਟ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੀ ਹਾਂ, ਉਹਨਾਂ ਸਭ ਦੇ ਕਰੋਨਾ ਟੈਸਟ ਕੀਤੇ ਜਾ ਰਹੇ ਨੇ। ਜੇਕਰ ਸਥਿਤੀ ਹੈ ਜਿਹੜੀ ਬੇਕਾਬੂ ਹੁੰਦੀ ਨਜ਼ਰ ਆਈ ਤਾਂ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਰੋਨਾ ਜਿਹੜਾ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਿਆ। ਲੋਕ ਨੇ ਜਿਹੜੇ ਘਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਚ ਸਕਦੇ ਨੇ ਕਿ ਉਹ ਘਰਾਂ ਦੇ ਵਿੱਚ ਬੰਦ ਹੋ ਜਾਣਗੇ। ਤਾਂ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਮਿਲਿਆ। ਜੀ ਹਾਂ, 82 ਸਾਲ ਮਹਿਲਾ, ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲ ਮਹਿਲਾ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ, ਤਾਂ ਉਸਦੇ ਸੰਪਰਕ ਦੇ ਵਿੱਚ ਆਏ ਜਿੰਨੇ ਵੀ ਸ਼ਖਸ ਨੇ, ਜਿੰਨੇ ਵੀ ਵਿਅਕਤੀ ਨੇ, ਉਹਨਾਂ ਦਾ ਟੈਸਟ ਹੈ ਜਿਹੜਾ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ 82 ਸਾਲ ਮਹਿਲਾ ਕਰੋਨਾ ਪੋਜ਼ਿਟਿਵ ਇੱਕ ਕੇਸ ਹਿਮਾਚਲ ਤੋਂ ਵੀ ਸਾਹਮਣੇ ਹੈ, ਜਿੱਥੇ ਕੇਸ ਪੰਜਾਬ, ਹਰਿਆਣਾ ਤੋਂ ਸਾਹਮਣੇ ਆਈ ਸੀ। ਹੁਣ ਇੱਕ ਵਾਰ ਫਿਰ ਤੋਂ ਕੇਸ ਜਿਹੜਾ ਹਿਮਾਚਲ ਤੋਂ ਆਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਕਰੋਨਾ ਦਾ ਜਿਹੜਾ ਖੌਫ ਹੈ, ਕਰੋਨਾ ਦੀ ਦਹਿਸ਼ਤ ਹੈ, ਹੁਣ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ 2020 ਦੇ ਵਿੱਚ ਜਦੋਂ ਕਰੋਨਾ ਦੇ ਕੇਸ ਆਏ ਸੀ, ਲਾਕਡਾਊਨ ਵਰਗੀ ਸਥਿਤੀ ਦੇਖਣ ਨੂੰ ਮਿਲੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਵੀ ਠੱਪ ਹੋਏ ਸੀ। ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਖੌਫ ਜ਼ਰੂਰ ਬਣਿਆ ਹੋਇਆ, ਡਰ ਜ਼ਰੂਰ ਬਣਿਆ ਹੋਇਆ ਕਿ ਜੇਕਰ ਇਸੇ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਵੱਧਦੇ ਗਏ ਤਾਂ ਉਹਨਾਂ ਦਾ ਫਿਊਚਰ ਕੀ ਹੋ ਸਕਦਾ, ਉਹਨਾਂ ਦਾ ਭਵਿੱਖ ਕੀ ਹੋ ਸਕਦਾ। ਤਾਂ ਬਿਲਕੁਲ ਇਸ ਬਾਰੇ ਤੁਹਾਨੂੰ ਅਪਡੇਟ ਫਿਰ ਦੱਸਾਂਗੇ, ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਦੇ ਦਿੰਦੇ ਹਾਂ ਕਿ ਹਿਮਾਚਲ ਦੇ ਵਿੱਚ ਵੀ ਇੱਕ ਮਹਿਲਾ, ਜਿਸ ਦੀ ਉਮਰ ਮਹਿਜ਼ 82 ਸਾਲਾਂ ਦੱਸੀ ਜਾ ਰਹੀ ਹੈ, ਉਸ ਦੀ ਰਿਪੋਰਟ ਹੈ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲਾਂ ਮਹਿਲਾ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਹੈ ਤੇ ਉਸ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਵਿਅਕਤੀ ਨੇ, ਉਹਨਾਂ ਸਭ ਦੇ ਟੈਸਟ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੀ ਹਾਂ, ਉਹਨਾਂ ਸਭ ਦੇ ਕਰੋਨਾ ਟੈਸਟ ਕੀਤੇ ਜਾ ਰਹੇ ਨੇ। ਜੇਕਰ ਸਥਿਤੀ ਹੈ ਜਿਹੜੀ ਬੇਕਾਬੂ ਹੁੰਦੀ ਨਜ਼ਰ ਆਈ ਤਾਂ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਕਰੋਨਾ ਜਿਹੜਾ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਿਆ। ਲੋਕ ਨੇ ਜਿਹੜੇ ਘਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਚ ਸਕਦੇ ਨੇ ਕਿ ਉਹ ਘਰਾਂ ਦੇ ਵਿੱਚ ਬੰਦ ਹੋ ਜਾਣਗੇ। ਤਾਂ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ ਤੋਂ ਬਾਅਦ ਹਿਮਾਚਲ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਮਿਲਿਆ। ਜੀ ਹਾਂ, 82 ਸਾਲ ਮਹਿਲਾ, ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲ ਮਹਿਲਾ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ, ਤਾਂ ਉਸਦੇ ਸੰਪਰਕ ਦੇ ਵਿੱਚ ਆਏ ਜਿੰਨੇ ਵੀ ਸ਼ਖਸ ਨੇ, ਜਿੰਨੇ ਵੀ ਵਿਅਕਤੀ ਨੇ, ਉਹਨਾਂ ਦਾ ਟੈਸਟ ਹੈ ਜਿਹੜਾ ਉਹ ਹੋਣੇ ਸ਼ੁਰੂ ਹੋ ਗਏ ਨੇ। ਤਾਂ ਬਿਲਕੁਲ 82 ਸਾਲ ਮਹਿਲਾ ਕਰੋਨਾ ਪੋਜ਼ਿਟਿਵ ਇੱਕ ਕੇਸ ਹਿਮਾਚਲ ਤੋਂ ਵੀ ਸਾਹਮਣੇ ਹੈ, ਜਿੱਥੇ ਕੇਸ ਪੰਜਾਬ, ਹਰਿਆਣਾ ਤੋਂ ਸਾਹਮਣੇ ਆਈ ਸੀ। ਹੁਣ ਇੱਕ ਵਾਰ ਫਿਰ ਤੋਂ ਕੇਸ ਜਿਹੜਾ ਹਿਮਾਚਲ ਤੋਂ ਆਣੇ ਸ਼ੁਰੂ ਹੋ ਗਏ ਨੇ। ਤਾਂ ਲਗਾਤਾਰ ਕਰੋਨਾ ਦਾ ਜਿਹੜਾ ਖੌਫ ਹੈ, ਕਰੋਨਾ ਦੀ ਦਹਿਸ਼ਤ ਹੈ, ਹੁਣ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ 2020 ਦੇ ਵਿੱਚ ਜਦੋਂ ਕਰੋਨਾ ਦੇ ਕੇਸ ਆਏ ਸੀ, ਲਾਕਡਾਊਨ ਵਰਗੀ ਸਥਿਤੀ ਦੇਖਣ ਨੂੰ ਮਿਲੀ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੇ ਕਾਰੋਬਾਰ ਵੀ ਠੱਪ ਹੋਏ ਸੀ। ਇੱਕ ਵਾਰ ਫਿਰ ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਖੌਫ ਜ਼ਰੂਰ ਬਣਿਆ ਹੋਇਆ, ਡਰ ਜ਼ਰੂਰ ਬਣਿਆ ਹੋਇਆ ਕਿ ਜੇਕਰ ਇਸੇ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਵੱਧਦੇ ਗਏ ਤਾਂ ਉਹਨਾਂ ਦਾ ਫਿਊਚਰ ਕੀ ਹੋ ਸਕਦਾ, ਉਹਨਾਂ ਦਾ ਭਵਿੱਖ ਕੀ ਹੋ ਸਕਦਾ। ਤਾਂ ਬਿਲਕੁਲ ਇਸ ਬਾਰੇ ਤੁਹਾਨੂੰ ਅਪਡੇਟ ਫਿਰ ਦੱਸਾਂਗੇ, ਪਰ ਹੁਣ ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਦੇ ਦਿੰਦੇ ਹਾਂ ਕਿ ਹਿਮਾਚਲ ਦੇ ਵਿੱਚ ਵੀ ਇੱਕ ਮਹਿਲਾ, ਜਿਸ ਦੀ ਉਮਰ ਮਹਿਜ਼ 82 ਸਾਲਾਂ ਦੱਸੀ ਜਾ ਰਹੀ ਹੈ, ਉਸ ਦੀ ਰਿਪੋਰਟ ਹੈ ਜਿਹੜੀ ਕਰੋਨਾ ਪੋਜ਼ਿਟਿਵ ਆਈ ਹੈ। ਤਾਂ ਨਾਹਨ ਮੈਡੀਕਲ ਕਾਲਜ ਦੇ ਵਿੱਚ 82 ਸਾਲਾਂ ਮਹਿਲਾ ਦੀ ਰਿਪੋਰਟ ਕਰੋਨਾ ਪੋਜ਼ਿਟਿਵ ਆਈ ਹੈ ਤੇ ਉਸ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਵਿਅਕਤੀ ਨੇ, ਉਹਨਾਂ ਸਭ ਦੇ ਟੈਸਟ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਜੀ ਹਾਂ, ਉਹਨਾਂ ਸਭ ਦੇ ਕਰੋਨਾ ਟੈਸਟ ਕੀਤੇ ਜਾ ਰਹੇ ਨੇ। ਜੇਕਰ ਸਥਿਤੀ ਹੈ ਜਿਹੜੀ ਬੇਕਾਬੂ ਹੁੰਦੀ ਨਜ਼ਰ ਆਈ ਤਾਂ ਅਹਿਮ ਫੈਸਲੇ ਨੇ ਜਿਹੜੇ ਲਏ ਜਾ ਸਕਦੇ ਨੇ, ਐਡਵਾਈਜ਼ਰੀ ਜਾਰੀ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ। ਤੁਸੀਂ